ਜੀ ਨਾਮ ਜੀ ਜਸਵਿੰਦਰ ਸਿੰਘ ਨੈੱਬ ਸਿਲਦਾ ਜੁਬਾਰ ਦਾ ਕੀ ਮਾਮਾ ਭਾਈ ਕੀ ਮਾਮਲਾ ਸਰ ਉਹ ਆਪਣਾ ਜਨਾਬ ਬਾਈ ਦਾ ਜੜਾ ਉਹ ਜਿਹੜੇ ਗਰੀਬੰਦੋ ਸੰ ਬਟਾਣੇ ਕਬਸਰ ਤੁਸੀਂ ਨਹੀਂ ਚਲੋ ਉਹ ਰਿਸਪੋਰਟ ਸਾਹ ਦੇ ਦਿੱਤ ਕਰੋ ਮੈਂ ਅਸ਼ਰੀਅਮ ਹਾਂ ਤੁਸੀਂ ਕਿਉਂ ਆਏ ਹੋ ਚਲੋ ਆਪਣਾ ਸਦਾ ਕਰਮੀ ਸੰਜੀ ਗੋਣਾ ਬੀ ਸੰਗ 11 ਹਜਾ ਲਿਖ ਫਿਰ ਬਈ ਇਟਾ ਸੀਰੀਅਸ ਮਾਮਲਾ ਪੰਜਾਬ ਦੀ ਕਿੰਨੇ ਕਰੋੜ ਕਿੰਨੇ ਲੱਖ ਵਾਧੀ ਹੈ ਮੱਝੀ ਸਖ ਭਾਈਚਾਰੇ ਦੀ ਜਿਹਦੇ ਬਾਰੇ ਗਾਲੀ ਗੋਲਡ ਕੀਤਾ ਤੁਸੀਂ ਕੀ ਐਕਸ਼ਨ ਲਿਆ ਉੱਤੇ ਸਰ ਨੋਟਿਸ ਕਾਰਲੀ ਦਿੱਤਾ ਕਿ ਉਹਨਾਂ ਕਿੰਨੇ ਵਜੇ 24 ਘੰਟੇ ਦਾ ਟਾਈਮ ਦੁੱਤਾ ਹੈ ਜੀ ਵੀ ਉਹ جواب ਦੇਣ ਵਾਸਤੇ ਤੋਂ ਬਾਅਦ ਸਰ ਅੱਜ ਜੋ ਵੀ ਉਹਨਾਂ ਦਾ ਹੁੰਦਾ ਨਹੀਂ ਵੀ ਹੁੰਦਾ ਜੇ ਬੰਦਾ ਗਾਲੀ ਗਲੋਚ ਕਰ ਜਾਏ ਕਤਲ ਕਰ ਜਾਏ ਫਿਰ ਵੀ ਟੈਪ 24 ਘੰਟੇ ਤੱਕ ਨੋਟਿਸ ਦੇ ਕੇ ਦੇਣਾ ਹੁੰਦਾ ਹੈ ਜੋ ਰਾਜਾ ਬੜਿੰਗ ਜੀ ਨੇ ਸ਼ਬਦਾਵਲੀ ਵਰਤੀ ਬਈ ਪੱਠੇ ਪਾਉਂਦਾ ਆ ਇਹਦਾ ਰੰਗ ਕਾਲਾ ਆ ਹੋਰ ਪਤਾ ਹੀ ਕੀ-ਕਿਆ ਉਹਦਾ ਗੰਦਾਰਾ ਚਲੋ ਸਾਹਮਣੇ ਸਾਰਾ ਕੁਝ ਸਾੜੀਓ ਵੀਡੀਓ ਫਿਰ ਵੀ ਨੋਟਿਸ ਦੇਣਾ ਇਹਨਾਂ ਮਾਰੇ ਜੇ ਰਾਜਾ ਬੜਿੰਗ ਕੱਲ ਨੂੰ ਕਿਸੇ ਨੂੰ ਕਤਲ ਕਰਦਾ ਹੈ ਫਿਰ ਵੀ ਉਹਨੂੰ 24 ਘੰਟੇ ਨੋਟਿਸ ਦੇਣਾ ਆ। ਇੱਕ ਤਾਂ ਜੀਵਨਾ ਕਤਲ ਹੁੰਦਾ, ਇੱਕ ਗੋਲੀ ਨਾਲ ਕਤਲ ਹੁੰਦਾ, ਜੀਵਨਾ ਤਾਂ ਪੂਰੀ ਕਮੇਟੀ ਕਤਲ ਕਰਦੀ। ਫਿਰ ਵੀ ਨੋਟਿਸ ਉਹਨੂੰ ਸੀ ਹੋਈ ਜਾਣਾ, ਕਾਰਵਾਈ ਕੀ ਕੀਤੀ ਦਿਖਾਓ, ਕੀ ਜਾਂਦਾ ਭਾਈ। ਪਹਿਲਾਂ ਗੈਰਹਾਜ ਜਾਂ ਦੂਜੇ ਹਲੇ ਨੋਟਿਸ ਤੇ ਜਵਾਬ ਚੀਜ ਹੋਇਆ। ਕੀ ਲਿਖਿਆ ਇਹਦੇ ਚ? ਕੀ ਲਿਖਿਆ? ਕੰਮ ਦੀ ਕੋਈ ਗੱਲ ਹੈਗੀ ਇਹਦੇ ਚ? ਰੂਡੋਂ ਕੀ ਹੈ 24 ਘੰਟੇ ਸਵਰਥਿਕਨ ਪਿੱਛੇ ਜਾਵੇ ਹੈ ਤੁਹਾਡਾ ਰੂਲ ਕੀ ਕਹਿੰਦਾ ਹੈ ਰੂਲ ਬੁੱਕ ਦਿਖਾ ਲੋ ਮੈਨੂੰ ਖਾਲੀ ਆਤੀਆਂ ਹੈ ਹੈ ਦਲਤਾ ਨਾਲ ਗਾਲੀ ਗਲੋ ਚ ਐਡਾ ਪੱਟਾ ਹੋ ਗਿਆ ਤੁਸੀਂ ਕੋਈ ਨੋਟ ਸਿੰਘ ਹੈ ਕੋਈ ਰੂਟ ਬੁੱਕ ਨਹੀਂ ਲੈ ਕੇ ਦਿਖਾ ਲੋ ਕਿੱਥੇ ਲਿਖਿਆ 24 ਘੰਟੇ ਦਾ ਸਮਾਂ ਦੇ ਬਿਜੇ ਬੰਦਾ ਜੀਵ ਨਾਲ ਪੂਰੀ ਕਮੇਟੀ ਨੂੰ ਕਤਲ ਕਰਦਾ ਹੈ ਫਿਰ ਕੀ ਨੋਟਿਸ ਦੇਣਾ ਉਹਦਾ ਰੂਲ ਬੁੱਕ ਦਿਖਾ ਲਓ ਕਿਹਦੀ ਚਲੇ ਗਿਆ ਹੈਗੀ ਜਾਣਕਾਰੀ ਕੋਈ ਤਾਂ ਰੂਲ ਬੁੱਕ ਪੜ੍ਹੀ ਤੁਸੀਂ ਨਹੀਂ ਪੜ੍ਹੀ ਫੇ ਕਿਉਂ ਆਏ ਜੀ ਤੁਸੀਂ ਲੇਖੋ ਜੀ ਇਹਦਾ ਇਹਦਾ ਇਹਨਾਂ ਦਾ ਰਟਨਿੰਗ ਅਫਸਰ ਦਾ 11000 ਔਰ ਅਨਸਰਸਫੈਕਟ ਟੂ ਅਨਸਰ ਕੋਟ ਅਫਸਰ ਕੋਡ ਹੁੰਦਾ ਯਾਰ ਰਟਨਿੰਗ ਅਫਸਰ ਪੇਪਰ ਡਿਪਸ਼ਾਪ ਰੈਡੀਓ ਹੈ ਡੀਸੀ ਡਿਸਟ੍ਰਿਕਟ ਲੈਕਚਰ ਇਲੈਕਸ਼ਨ ਅਫਸਰ ਹੁਣ ਜਿੰਨਾ ਚੋਣ ਅਫਸਰ ਉਹ ਨਹੀਂ ਹਾਂ ਜੀ ਸਰ ਕਿਤੇ ਲਿਖਿਆ ਆਇਆ ਤਾਂ ਫਟਾਣੀ ਦਾ ਅਫਸਰ ਤਾਂ ਉਹ ਨਹੀਂ ਜਿਲ੍ਹਾ ਅਫਸਰ ਉਹ ਨੇ ਪੱਕੀ ਗੱਲ ਹੈ ਹਾਂ ਜੀ ਜਿਲ੍ਹਾ ਚੋਣਾਂ ਦਾ ਅਫਸਰ ਇਹ ਤਰਨਿੰਗ ਅਫਸਰ ਕੁਰਸੀ ਤੇ ਫੈਵਿਕੋਲ ਲਾ ਕੇ ਬਹਿ ਜਾ ਪੱਕਾ ਜੋੜ ਲਾ ਕੇ ਮੈਂ ਉੱਠਣਾ ਨਹੀਂ 14 ਤਰੀਕ ਤੱਕ ਕੁਰਸੀ ਪਰੋ ਤੇ ਫਿਰ ਕਿਹਨੂੰ ਬੁਲਾਇਆ ਜਾਵੇ ਇੱਥੇ ਜਵਾਬ ਤਲਬੀ ਲਈ ਡੀਸੀ ਉਨਾ ਦਾ ਅਫਸਰ ਕੋਡ ਹੈ 30 ਕੋਡ ਹੈ ਮੁੱਖ ਚੋਣ ਅਫਸਰ ਕੀ ਬੋਲਦੇ ਡੈਟਿਗਨੇਸ਼ਨ ਕੀ ਹੁੰਦਾ ਨਾ ਡੀਜੀਓ ਡਿਸਟ੍ਰਿਕਟ ਇਲੈਕਸ਼ਨ ਲਿਖੋ ਜੀ ਜ਼ਿਲ੍ਹਾ ਚੋਣ ਅਫਸਰ ਛੇ ਤਰੀਕ ਸਵੇਰੇ 10 ਵਜੇ ਇਹਨਾਂ ਨੂੰ ਰਿਪੋਰਟ ਰੂਲ ਬੁੱਕ ਦੇ ਹਿਸਾਬ ਨਾਲ ਲੈ ਕੇ ਤਾਲਬ ਕੀਤਾ ਜਾਂਦਾ ਹੈ ਨੰਬਰ 1 ਨੰਬਰ 2 ਰਿਪੋਰਟ ਵਿੱਚ ਗੋਸ਼ੀ ਅਮਰਿੰਦਰ ਸਿੰਘ ਬਰਾੜ ਉਰਫ ਰਾਜਾ ਪੜਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਰਿਪੋਰਟ ਕੀਤੀ ਜਾਵੇ ਕਿ ਕਿਉਂ ਨਹੀਂ ਉਹਨਾਂ ਨੂੰ ਜ਼ਿਲੇ ਦੀ ਹੱਦ ਤੋਂ ਤੜੀ ਪਾਰ ਕੀਤਾ ਗਿਆ ਜੋ ਚੋੜ ਮਹਿਮ ਦੇ ਦਰਾਂ ਪਰ ਸੂਚਿਤ ਜਾਤੀ ਵਰਗਾਂ ਵਿੱਚੋਂ ਮੱਜਵੀ ਸਿੱਖ ਭਾਈਚਾਰੇ ਅਤੇ ਮੱਜਵੀ ਸਿੱਖ ਭਾਈਚਾਰੇ ਦੇ ਵੱਡੇ ਮਰਹੂਮ ਆਗੂ ਸਰਦਾਰ ਬੂਟਾ ਸਿੰਘ ਬਾਰੇ ਬੋਲ ਬੋਲ ਰਿਹਾ ਹੈ 6 ਤਰੀਕ ਸਵੇਰੇ 10 ਵਜੇ ਆਪਣਾ ਅਨਸਰ ਦੇ ਕੇ ਜ਼ਿਲ੍ਹਾ ਚੋੜ ਅਫਸਰ ਅਜਰ ਹੋਣਗੇ Tá, não